ਫਗਵਾੜਾ ਦੇ ਚਾਹਲ ਨਗਰ ਵਿਖੇ ਮਹਿਲਾ ਤੇ ਇੱਕ ਵਿਅਕਤੀ ਵੱਲੋਂ ਕੀਤਾ ਗਿਆ ਹਮਲਾ। ਜ਼ਖਮੀ ਹਾਲਤ 'ਚ ਮਹਿਲਾ ਨੂੰ ਲਿਆਂਦਾ ਗਿਆ ਫਗਵਾੜਾ ਦੇ ਸਿਵਲ ਹਸਪੀਟਲ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਐਸਐਚਓ ਮੈਡਮ ਊਸ਼ਾ ਰਾਣੀ ਨੇ ਕੀ ਕਿਹਾ, ਸੁਣੋ ਤੁਸੀਂ ਵੀ ਇਸ ਵੀਡੀਓ 'ਚ।
क्या नाम है आपका?
सिंकू देवी।
क्या मामला, क्यों आपको मारा उसने?
वो आया था मिलने के लिए, तो हम मास्क लगाए थे। मैं बोली ना, मेरा घर वाला आएगा तो फिर बातें करना। फिर कत्ता निकाल के हम पानी भी निकाल लेके देने लगे पीने के लिए। फिर बैठो, मेरे घर वाला आ रहे थे, बातें करेंगे। फिर मारना शुरू कर दिए।
क्यों मारा, क्यों उसने मारा क्यों?
पता नहीं।
कौन, पहचानते हैं आप उसको? कहाँ का रहने वाला है?
भगतपुरा।
भगतपुरे का रहने वाला है। अकेले आदमी था, अकेले थे कि और भी साथ था उसके?
अकेले थे।
क्या मारा क्या आपको? किस चीज से वार किया आपको?
कत्ता से।
कत्ता से। पकड़ लिया था वहां पर उसको?
कोई नहीं था, हमने भागे।
ਹਾਂਜੀ ਮੈਡਮ, ਕੀ ਇੱਕ ਸਾਰਾ ਮਾਮਲਾ ਆਇਆ ਕਿ ਜਿਹੜੀ ਲੇਡੀਜ਼ ਤੇ ਇੱਕ ਹਮਲਾ ਹੋਇਆ ਹੈ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਜਿਹੜੀ ਸ਼ਿੰਕੂ ਦੇਵੀ ਆ, ਸਿਵਲ ਹਸਪੀਟਲ ਦੀ ਬੈਕ ਸਾਈਡ ਤੇ ਚਾਹਲ ਨਗਰ, ਉਹਦੇ ਤੇ ਕਿਸੇ ਨੌਜਵਾਨ ਨੇ ਹਮਲਾ ਕੀਤਾ ਹੈ ਐਂਡ ਮੌਕੇ ਤੇ ਅਸੀਂ ਪੁੱਜੇ ਹਾਂ। ਮੌਕੇ ਤੇ ਜਾ ਕੇ ਜਿਹੜੇ ਜ਼ਖਮੀ ਹਾਲਤ ਵਿੱਚ ਔਰਤ ਸੀ, ਉਹਨੂੰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ ਹੈ ਐਂਡ ਇਨਵੈਸਟੀਗੇਟ ਕਰਦੇ ਹੋਏ ਪਤਾ ਚੱਲਿਆ ਹੈ ਕਿ ਉਹਦਾ ਨਾਮ ਸ਼ਿੰਕੂ ਦੇਵੀ ਹੈ ਐਂਡ ਉਹ ਇੱਥੇ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਸੀ। ਤੇ ਬਾਕੀ ਜਿਹੜੇ ਉਹਦੇ ਘਰ ਦੇ ਨਾਲ ਗੱਲ ਕਰਕੇ ਅਗਲੀ ਕਾਰਵਾਈ ਜਿਹੜੀ ਅਸੀਂ ਅਮਲ ਵਿੱਚ ਲੈ ਕੇ ਆ ਰਹੇ
ਮੈਮ, ਇਹ ਸਾਹਮਣੇ ਆਇਆ ਵੀ ਹਮਲਾ ਕਰਨ ਵਾਲਾ ਕੌਣ ਸੀ ਔਰ ਕੀ ਮਾਮਲਾ, ਕਿਉਂ ਕੀਤਾ?
ਹਾਂ। ਹਾਂਜੀ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਜ ਉਹਨਾਂ ਦੇ ਅਸੀਂ ਬਿਆਨ ਵਗੈਰਾ ਲਿਖ ਕੇ FIR ਦਰਜ ਕਰਕੇ ਉਹ ਤੋਂ ਅਗਲੀ ਕਾਰਵਾਈ ਜੋ ਵੀ ਇਨਵੈਸਟੀਗੇਸ਼ਨ।
ਕਿੱਦਾਂ ਲੇਡੀਜ਼ ਦੀ ਕੰਡੀਸ਼ਨ ਕਿੱਦਾਂ ਮੈਮ?
ਹਜੇ ਗੰਭੀਰ ਦੱਸੀ ਜਾ ਰਹੀ ਹੈ।
ਕੀ ਲੱਗਦਾ ਕਿ ਚੀਜ਼ ਨਾਲ ਹਮਲਾ ਕੀਤਾ ਲੱਗਦਾ, ਸਾਹਮਣੇ ਆਇਆ ਕੁਛ?
ਇਸ ਬਾਰੇ ਹਜੇ ਤੱਕ ਨਹੀਂ ਕੁਝ ਕਹਿ ਸਕਦੇ। ਫਿਲਹਾਲ ਹਜੇ ਤੱਕ ਸਾਨੂੰ ਜਿੰਨੀ ਗੱਲ ਪਤਾ ਚੱਲੀ ਹੈ ਕਿ ਉਹ ਤੇ ਹਮਲਾ ਹੋਇਆ ਹੈ ਐਂਡ ਉਸ ਤੋਂ ਬਾਅਦ ਹੀ ਅਸੀਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਕੇ ਜਿਹੜੇ ਅਸਲ ਕਾਰਨ ਬਾਰੇ ਪਤਾ ਕਰਾਂਗੇ।